ਹਾਂਜੀ ਸਰ, ਇਹ ਜੋ ਪਾਣੀ ਦੀ ਜਾਂਚ ਕੀਤੀ ਗਈ ਹੈ, ਇਸ ਬਾਰੇ ਦੱਸੋ ਜੀ।
ਇਹ ਜੀ ਅਸੀਂ ਐਲਡੀਕੋ ਸਟੇਟ ਵਨ ਜੀਟੀ ਰੋਡ ਤੇ ਰੈਜ਼ੀਡੈਂਟ ਆ ਤੇ ਸਾਨੂੰ ਕਾਫੀ ਦੇਰ ਤੋਂ ਪਾਣੀ ਦੇ ਪੀਣ ਵਾਲੇ ਪਾਣੀ ਦੀ ਸਮੱਸਿਆ ਆ ਰਹੀ ਸੀ। ਬਹੁਤ ਗੰਦਾ ਆ ਰਿਹਾ ਸੀ, ਕੋਲੀਫਾਰਮ ਆਇਆ ਸੀ। ਪੰਜ ਛੇ ਸਾਲਾਂ ਤੋਂ ਸਾਡੀ ਲੜਾਈ ਚੱਲ ਰਹੀ ਹੈ। ਗਲਾਡਾ ਨੂੰ ਵੀ ਸ਼ਿਕਾਇਤਾਂ ਕੀਤੀਆਂ ਅਸੀਂ, ਪੁੱਡਾ ਨੂੰ ਵੀ ਕੀਤੀਆਂ, ਪੋਲੂਸ਼ਨ ਬੋਰਡ ਨੂੰ ਵੀ ਕੀਤੀਆਂ, ਸਿਹਤ ਵਿਭਾਗ ਨੂੰ ਵੀ ਕੀਤੀਆਂ ਸੀ ਤੇ ਪਹਿਲਾਂ ਵੀ ਸੈਂਪਲ ਕਾਫੀ ਗਲਤ ਆ ਗਏ ਸੀ, ਜਿਹੜੇ ਕਿ ਜਿਹਦੇ ਚ ਕੋਲੀਫਾਰਮ ਪਾਇਆ ਗਿਆ ਸੀ। ਇੱਥੇ ਪਾਣੀ ਦਾ ਜਿਹੜਾ ਕਲੋਨੀ ਦੇ ਕੋਲ ਹੈ ਪਾਣੀ, ਜਿਹੜਾ ਸੀਵਰੇਜ ਦਾ ਟਰੀਟ ਕਰਨ ਤੋਂ ਬਾਅਦ ਪਾਣੀ ਐਕਸੈਸ ਵਾਟਰ ਜਿਹੜਾ ਸੁੱਟਣ ਦੀ ਜਗ੍ਹਾ ਨਹੀਂ ਸੀਗੀ, ਉਹ ਇਹਨਾਂ ਨੇ ਹਾਰਵੈਸਟਿੰਗ ਪਿੱਟਾਂ 'ਚ ਪਾਤਾ ਸੀ, ਰੇਨ ਹਾਰਵੈਸਟਿੰਗ ਪਿੱਟਾਂ 'ਚ, ਜਿਹੜਾ ਕਿ ਗਰਾਊਂਡ ਵਾਟਰ ਨਾਲ ਮਿਲ ਕੇ ਕੰਟੈਮੀਨੇਟ ਹੋ ਗਿਆ ਸੀ। ਉਹੀ ਪਾਣੀ ਸਾਨੂੰ ਘਰਾਂ 'ਚ ਸਪਲਾਈ ਦੇ ਰਹੇ ਸੀਗੇ ਤੇ ਉਹਦੇ ਕਰਕੇ ਸਾਨੂੰ ਬੜੀਆਂ ਦਿੱਕਤਾਂ ਆ ਰਹੀਆਂ ਸੀ। ਸਾਡੀ ਕਾਫੀ ਲੜਾਈ ਚੱਲੀ ਹੈ। ਫਿਰ ਅਸੀਂ ਹਾਈ ਕੋਰਟ 'ਚ ਕੇਸ ਵੀ ਲਾਇਆ। ਮਾਨਯੋਗ ਹਾਈ ਕੋਰਟ ਤੋਂ ਆਰਡਰ ਹੋਣ ਤੋਂ ਬਾਅਦ ਤੇ ਇੱਥੇ ਜਿਹੜਾ ਹੈ ਹੁਣ ਰੇਡ ਆਈ ਹੈ ਪੋਲੂਸ਼ਨ ਬੋਰਡ, ਹੈਲਥ ਡਿਪਾਰਟਮੈਂਟ ਤੇ ਗਲਾਡਾ ਵੱਲੋਂ, ਤੇ ਉਹ ਹੁਣ ਸਾਰੀ ਪਾਣੀ ਦੀ ਸੈਂਪਲ ਦੁਬਾਰਾ ਲਏ ਜਾ ਰਹੇ ਨੇ। ਰੇਨ ਹਾਰਵੈਸਟਿੰਗ ਪਿਟ ਦੇ ਵੀ ਲਏ ਨੇ ਤੇ ਫਿਰ ਇਹਦੇ ਹੁਣ ਵਾਟਰ ਡਰਿੰਕਿੰਗ ਵਾਟਰ ਦੇ ਵੀ ਲਏ ਜਾ ਰਹੇ ਨੇ। ਜੇ ਉਹਦੇ 'ਚ ਕੋਈ ਕਮੀਆਂ ਪਾਈ ਜਾਂਦੀਆਂ, ਫਿਰ ਉਹ ਕਾਰਵਾਈ ਅਸੀਂ ਅੱਗੇ ਉਸ ਹਿਸਾਬ ਨਾਲ ਕਰਵਾਵਾਂਗੇ।
ਸਰ, ਇਹ ਜੋ ਪਾਣੀ ਦੀ ਜਾਂਚ ਹੋਈ ਹੈ, ਜਿਸ ਬਾਰੇ?
ਸਰ, ਅਸੀਂ ਛੇ ਸੱਤ ਸਾਲ ਤੋਂ ਬਹੁਤ ਪਰੇਸ਼ਾਨ ਹੈ। ਕੰਪਨੀ ਸਾਨੂੰ ਸਾਰਾ ਪੀਣ ਵਾਲਾ ਪਾਣੀ ਤੱਕ ਨਹੀਂ ਦੇ ਸਕਦੀ। ਹੋਰ ਤਾਂ ਇੱਥੇ ਸੌ ਕਰੋੜ ਦੀਆਂ ਕਮੀਆਂ ਇੰਨੀਆਂ ਹੈ ਕਿ ਇਹਨਾਂ ਨੇ ਇੰਨੇ ਮਤਲਬ ਕੰਪ- ਜਿਹੜੇ ਬੱਤੀ ਏਕੜ ਜ਼ਮੀਨ ਇਹਨਾਂ ਨੇ ਦੱਸੀ ਸੀਗੀ ਪੋਲੂਸ਼ਨ ਬੋਰਡ ਨੂੰ ਜਿਹੜਾ ਐਸਟੀਪੀ ਦਾ ਪਾਣੀ ਸੁੱਟਣ ਲਈ, ਤੇ ਜਦੋਂ ਪੋਲੂਸ਼ਨ ਬੋਰਡ ਨੇ ਰੇਡ ਕੀਤੀ ਤੇ ਉਹਦੇ ਚ ਚਾਰ ਏਕੜ ਜ਼ਮੀਨ ਇਹਨਾਂ ਨੇ ਦੱਸੀ ਸੀ ਪਿੱਛੇ ਆਪਣਾ ਗ੍ਰੀਨ ਸਿਟੀ ਦੇ ਪਿੱਛੇ, ਉੱਥੇ ਤੱਕ ਕੋਈ ਪਾਈਪ ਨਹੀਂ ਮਿਲਿਆ ਪਾਈਪ ਉਹ ਸੁੱਟਣ ਲਈ। ਤੇ ਵੀਹ ਕਿੱਲੇ ਇੱਕ ਇਹਨਾਂ ਨੇ ਦੱਸੇ ਸੀਗੇ ਫਾਰਮਰਸ ਤੋਂ ਅਸੀਂ ਲੱਤੇ ਲੀਜ਼ ਦੇ ਉੱਤੇ, ਕੋਈ ਲੀਜ਼ ਨਹੀਂ ਦਿਖਾ ਪਾਏ। ਜਿਹੜੇ ਅੱਠ ਏਕੜ ਦੇ ਪਾਰਕ ਸੀਗੇ ਸਾਡੇ, ਉਹ ਸੱਤ ਏਕੜ ਹੈ, ਘਟੇ ਹੋਏ ਹੈ। ਏਟੀਪੀ ਦੀ ਰਿਪੋਰਟ ਕਹਿੰਦੀ, ਸਰਕਾਰ ਦੀਆਂ ਰਿਪੋਰਟਾਂ ਕਹਿੰਦੀਆਂ ਸਾਰੀਆਂ। ਤੇ ਸਾਡੇ ਬੱਚੇ ਜਦੋਂ ਬਿਮਾਰ ਹੋਣ ਲੱਗੇ, ਸਾਨੂੰ ਬੜਾ ਪਰੇਸ਼ਾਨੀ ਹੋਈ। ਡਾਕਟਰ ਸਾਹਿਬ ਕਹਿੰਦੇ ਕਿ ਤੁਹਾਡਾ ਪਾਣੀ ਪੀਣ ਵਾਲਾ ਗੰਦਾ ਆ ਰਿਹਾ ਹੈ। ਅਸੀਂ ਫਿਰ ਸਹਿ- ਸਿਹਤ ਵਿਭਾਗ ਨੂੰ ਲਿਖ ਕੇ ਦਿੱਤਾ ਤੇ ਪਾਣੀ ਚੈੱਕ ਕਰਾਇਆ ਦੋ ਸਾਲ ਪਹਿਲਾਂ, ਢਾਈ ਸਾਲ ਪਹਿਲਾਂ। ਤੇ ਜਦੋਂ ਪਾਣੀ ਦੀ ਰਿਪੋਰਟ ਆਈ, ਸਾਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸਾਡੇ। ਕੋਲੀਫਾਰਮ ਪਾਇਆ ਗਿਆ ਚਾਰ ਸੌ ਸੱਠ, ਉਹਦੇ 'ਚ ਟਾਇਲਟ ਦਾ ਰਲਿਆ ਪਾਣੀ ਪਿਲਾ ਰਹੇ ਸੀ ਸਾਨੂੰ। ਫਿਰ ਅਸੀਂ ਪੋਲੂਸ਼ਨ ਬੋਰਡ ਨੂੰ ਕਿਹਾ ਵੀ ਇਹ ਕੋਈ ਗੜਬੜ ਹੈ ਇੱਥੇ ਕੋਈ, ਤੁਸੀਂ ਚੈੱਕ ਕਰਾਓ ਸਾਡੇ। ਫਿਰ ਉਹਨਾਂ ਨੇ ਰੇਡ ਕੀਤੀ ਤੇ ਰੇਨ ਹਾਰਵੈਸਟਿੰਗ ਪਿੱਟਾਂ ਅਸੀਂ ਖੁਲਾਈਆਂ, ਉਹਦੇ 'ਚ ਸੀਵਰੇਜ ਦਾ ਪਾਣੀ ਸੁੱਟਦੇ ਪਏ ਅ, ਪਏ ਸੀਗੇ ਇਹ। ਉਹਦਾ ਜਦੋਂ ਸੈਂ ਉਹਦੇ ਸੈਂਪਲ ਲਿੱਤੇ ਤੇ ਜਦੋਂ ਪੋਲੂਸ਼ਨ ਬੋਰਡ ਦੀ ਰਿਪੋਰਟ ਆਈ, ਛੱਬੀ ਬੀਓਡੀ ਪਾਣੀ ਪਾਇਆ ਗਿਆ ਉਹਦੇ 'ਚ, ਜਿਹੜਾ ਅਬਵ ਪੰਜ ਚਾਹੀਦਾ ਸੀਗਾ। ਗਰੀਸ ਵਰਗਾ ਪਾਣੀ ਹੋਇਆ ਸੀ, ਸਾਰਾ ਗੰਦਾ ਪਾਣੀ। ਤੇ ਉਹ ਫਿਰ ਉਹ ਉਹੀ ਪਾਣੀ ਨੀਚੇ ਸੁੱਟੀ ਨੀਚੇ ਜਾਈ ਜਾਂਦਾ ਸੀਗਾ, ਉੱਥੇ ਪੀਣ ਵਾਲਾ ਚੱਕੀ ਜਾਂਦੇ ਸੀਗੇ ਸਾਡਾ ਟਿਊਬਵੈੱਲ। ਤੇ ਉਹ ਸਾਰੇ ਬੱਚੇ ਬਿਮਾਰ ਹੋਣ, ਸਕਿਨ ਦੀਆਂ ਪ੍ਰੋਬਲਮਾਂ ਕਿੰਨੀਆਂ ਲੋਕਾਂ ਨੂੰ ਹੋ ਗਈਆਂ ਇੱਥੇ ਘਰਾਂ ਘਰਾਂ 'ਚ। ਹਾਂਜੀ, ਪੇਟ ਖਰਾਬ, ਫਿਰ ਅਸੀਂ ਮਤਲਬ ਕੰਪਨੀ ਨੂੰ ਅ, ਸਾਰੇ ਮਤਲਬ ਇਹਨਾਂ ਨੇ ਐਕਸ਼ਨ ਲੱਤੇ, ਗਲਾਡਾ ਸਾਹਿਬ ਨੂੰ ਦਿੱਤੇ, ਚੀਫ ਸਾਹਿਬ ਨੂੰ ਕਿ ਆਹ ਰਿਪੋਰਟਾਂ ਸਾਡੀਆਂ ਦੇਖੋ ਤੁਸੀਂ। ਤੇ ਉਹਨਾਂ ਨੇ ਫਿਰ ਸਾਰੇ ਤਰ੍ਹਾਂ ਦੀਆਂ ਟੀਮਾਂ ਜਦੋਂ ਭੇਜੀਆਂ ਤੇ ਹੋਰ ਸਾਰੀਆਂ ਕਿੰਨੀਆਂ ਕਮੀਆਂ ਪਾਈਆਂ ਗਈਆਂ ਜੀ ਇੱਥੇ। ਐਸਟੀਪੀ ਦਾ ਸਾਡਾ ਪਾਈਪ ਹੀ ਨਹੀਂ ਪਿਆ ਸੀ, ਵੀਹ ਕਰੋੜ ਰੁਪਈਆ ਲੱਗਣਾ ਉਹਦੇ 'ਚ, ਅੱਠ ਕਰੋੜ ਰੁਪਈਆ ਗਲਾਡਾ ਨੇ ਸਾਨੂੰ ਪਾਸ ਕਰਤਾ ਮੱਲੀ ਜੀ ਨੇ। ਮੈਂ ਆਪ ਜਾ ਕੇ ਖੁਦ ਵੀਹ ਅਠਾਰਾਂ ਡਾਇਰੀ ਨੰਬਰ ਲੱਗੇ ਸਾਡੇ ਉੱਥੇ ਗਲਾਡਾ 'ਚ, ਜਿਹੜਾ ਕਿ ਕੰਪਨੀ ਦਾ ਕੰਮ ਸੀ, ਦਸ ਸਾਲ ਪਹਿਲਾਂ ਕਰਨਾ ਚਾਹੀਦਾ ਸੀ ਇਹਨਾਂ ਨੂੰ। ਇਹ ਕੀ ਕਰਦੇ ਰਹੇ, ਪਾਣੀ ਦੇ ਸੈਂ ਜਿਹੜਾ ਅਹ, ਸੀਵਰੇਜ ਦਾ ਤਾਂ ਹੈ ਨਹੀਂ ਸੀ ਪਾਈਪ ਪਿਆ ਹੈ ਕੋਈ, ਜਿਹੜੀ ਲੀਜ਼ ਦੀ ਜ਼ਮੀਨ ਦਿਖਾਈ ਹੋਈ ਸੀ ਸਾਰੀ ਉਹ ਹੈ ਹੀ ਨਹੀਂ ਸੀ ਕੋਈ। ਇਹ ਕੀ ਕਰਦੇ ਸੀ, ਰੇਨ ਹਾਰਵੈਸਟਿੰਗ ਪਿੱਟਾਂ ਦੇ ਵਿੱਚ ਸੁੱਟੀ ਜਾਂਦੇ ਸੀ ਜ਼ਮੀਨ 'ਚ ਸੀਵਰੇਜ ਦਾ ਪਾਣੀ ਸਾਰਾ, ਠੀਕ ਹੈ ਜੀ। ਉਹ ਉਹਦਾ ਪੰਤਾਲੀ ਲੱਖ ਦਾ ਜੁਰਮਾਨਾ ਇਹਨਾਂ ਨੂੰ ਹੋਇਆ, ਪੋਲੂਸ਼ਨ ਬੋਰਡ ਨੇ ਕੀਤਾ, ਠੀਕ ਹੈ ਜੀ। ਤੇ ਜਿਹੜਾ ਅਹ, ਜਿਹੜਾ ਨੀਚੇ ਪਾਣੀ ਸੁੱਟਦੇ ਸੀਗੇ ਉਹੀ ਸਾਡਾ ਪੀਣ ਵਾਲਾ ਆਈ ਜਾਂ ਉਹਦੇ ਤੁਹਾਨੂੰ ਪਤਾ ਬਿਮਾਰ ਹੋਈ ਗਏ ਸਾਰੇ, ਬਹੁਤ ਪਰੇਸ਼ਾਨੀ ਅਸੀਂ ਝੱਲੀ ਜੀ। ਅੱਜ ਹੁਣ ਸੀ ਅਮ, ਅ, ਸਾਡੇ ਅ, ਸੰਦੀਪ ਰਿਸ਼ੀ ਜੀ ਨੂੰ ਕੱਲ੍ਹ ਮਿਲੇ ਸੀਗੇ, ਇਹਨਾਂ ਦੇ ਕੰਪਲੀਸ਼ਨ ਰੱਦ ਹੋਣੇ ਸਾਰੇ। ਇਹਨਾਂ ਨੇ ਝੂਠਾ ਕੰਪਲੀਸ਼ਨ ਉੱਨੀ ਚ ਦਾਇਰ ਕਰਾ ਲਿਆ ਸੀਗਾ। ਅ, ਕਲੱਬ ਵੀ ਹੈ ਨਹੀਂ ਸਾਡੇ ਇੱਥੇ ਹਜੇ, ਸਕੂਲ ਹੈ ਨਹੀਂ ਕੋਈ ਹਜੇ, ਇੰਡਸ ਵੈਲੀ ਸਕੂਲ ਦੱਸਿਆ ਸੀ ਸਾਨੂੰ ਇਹਨਾਂ ਨੇ। ਐਸਟੀਪੀ ਦਾ ਪਾਈਪ ਹੈ ਨਹੀਂ, ਪੀਣ ਵਾਲੀਆਂ ਪਾਈਪਾਂ ਗਲੀਆਂ ਪਈਆਂ ਸਾਰੀਆਂ ਤੇ ਉੱਤੋਂ ਸੀਵਰੇਜ ਦਾ ਰਲਾਇਆ ਪਾਣੀ ਪਿਲਾ ਰਹੇ ਸੀ ਸਾਨੂੰ, ਠੀਕ ਹੈ ਜੀ। ਤੇ ਤੁਸੀਂ ਐਚਟੀ ਲਾਈਨ ਸਾਡੀ ਸਾਰੀ ਡੈਮੇਜ ਹੈ, ਵੀਹ ਸਾਡੇ ਟਰਾਂਸਫਾਰਮਰ ਲੱਗਣੇ ਆ। ਮਤਲਬ ਇੰਨੇ ਕੰਮ ਵਰਕ ਪੈਂਡਿੰਗ ਦੇ ਬਾਵਜੂਦ ਜਿਹੜੀਆਂ ਹੁਣ ਸਰਕਾਰ ਦੀਆਂ ਰਿਪੋਰਟਾਂ ਸਾਰੀਆਂ ਆ ਗਈਆਂ, ਹਾਈ ਕੋਰਟ 'ਚ ਅਸੀਂ ਕੇਸ ਲਾਏ, ਉੱਥੇ ਰਿਟ ਲਾਈ ਹਾਈ ਕੋਰਟ ਤੋਂ, ਅ, ਉਹਨਾਂ ਨੇ ਆਰਡਰ ਜੱਜ ਸਾਹਿਬ ਨੇ ਉਸੇ ਦਿਨ ਕਰਤੇ ਕਿ ਸਾਰੀਆਂ ਚੀਜ਼ਾਂ ਜਿੰਨੀਆਂ ਹੈਗੀਆਂ ਤੁਸੀਂ ਇਹ ਪੂਰੀਆਂ ਕਰਾਓ। ਇਹ ਜਿਹੜਾ ਐਡਵੋਕੇਟ ਜਨਰਲ ਪੇਸ਼ ਹੋਇਆ ਸਰਕਾਰ ਵੱਲੋਂ, ਉਹਨੇ ਦੱਸਤਾ ਪ੍ਰਮੋਟਰ ਗਲਤ ਹੈ ਜੀ ਟੋਟਲ, ਕਿਉਂਕਿ ਇਹਨੇ ਸਰਕਾਰੀ ਰਿਪੋਰਟਾਂ ਸਾਰੀਆਂ ਬੋਲਦੀਆਂ ਪਈਆਂ ਸੀਗੀਆਂ। ਤੇ ਹੁਣ ਗਲਾਡਾ ਅ, ਹਾਈ ਕੋਰਟ ਨੇ ਫਿਰ ਆਰਡਰ ਕੀਤੇ ਸੀ ਗਲਾਡਾ ਨੂੰ ਕਿ ਇਹਨਾਂ ਨੂੰ ਪਰਸਿਊ ਕਰੋ ਤੁਸੀਂ, ਜਿਹੜੀ ਇਹਨਾਂ ਦੀ ਸ਼ਿਕਾਇਤਾਂ ਹੈਗੀਆਂ, ਜਿਹੜੀ ਕੰਪਨੀ ਭੱਜਣ ਲੱਗੀ ਆ ਉਹਤੇ ਤੇ ਰੋਕ ਲਗਾਈ ਜਾਵੇ। ਕੱਲ੍ਹ ਉੱਤੇ ਰੋਕ ਲੱਗ ਗਈ ਜੀ ਸਾਰੀ। ਕੱਲ੍ਹ ਆਰਡਰ ਆ ਗਏ ਸਾਡੇ ਕੋਲ, ਇਹ ਜਿਹੜੇ ਭੱਜ ਕੇ ਛੱਡ ਕੇ ਜਾ ਰਹੇ ਸੀ ਕੰਪਲੀਸ਼ਨ ਦੇ ਹਿਸਾਬ ਨਾਲ, ਉਹ ਕੈਂਸਲ ਕਰਤਾ ਉਹਨਾਂ ਨੇ, ਮਤਲਬ ਰੋ- ਰੋਕ ਲਾਤੀ ਉਹਦੇ ਤੇ, ਕੰਪਲੀਸ਼ਨ ਹੁਣ ਰੱਦ ਹੋਏਗਾ ਇਹਨਾਂ ਦਾ, ਸਾਰੇ ਕੇਸ ਲੱਗੇ ਹੋਏ ਨੇ। ਤੇ ਹੁਣ ਅੱਜ ਵਿਭਾਗ ਸਾਰੇ ਆਏ ਨੇ, ਪੋਲੂਸ਼ਨ ਬੋਰਡ ਵੀ ਆਇਆ ਹੋਇਆ, ਅ, ਸਿਹਤ ਵਿਭਾਗ ਵੀ ਆਇਆ ਹੋਇਆ, ਗਲਾਡਾ ਵੀ ਆਇਆ ਹੋਇਆ। ਪਾਣੀ ਦੇ ਸੈਂਪਲ ਲੱਤੇ ਤੁਹਾਡੇ ਸਾਹਮਣੇ ਸਾਰੇ ਦੇਖੇ ਹੀ ਆ, ਪਿੱਟਾਂ ਚੋਂ ਹੁਣ ਸੈਂਪਲ ਲੱਤਾ, ਕਿੰਨਾ ਗੰਦ ਭਰਿਆ ਪਿਆ ਸੀ ਸਾਰਾ।
ਹਾਂਜੀ।
ਸੀਵਰੇਜ ਦਾ ਪਾਣੀ ਅੱਜ ਵੀ ਉੱਥੇ ਸੁੱਟਦੇ ਪਏ, ਕਿਉਂਕਿ ਸਾਡੇ ਕੋਲ ਪਾਈਪ ਹੀ ਹੈ ਨਹੀਂਗਾ ਜਿਹੜਾ ਪੈਣ ਵਾਲਾ, ਜਿਹੜਾ ਅਠਾਰਾਂ ਕਰੋੜ ਰੁਪਇਆ ਲੱਗਣਾ ਹੈ।
ਸਰਕਾਰ ਤੋਂ ਤੁਸੀਂ ਕੀ ਮੰਗ?
ਸਰਕਾਰ ਨੂੰ ਅਸੀਂ ਕਹਿੰਦੇ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਦਾ ਕੰਪਲੀਸ਼ਨ ਰੱਦ ਕਰ ਦਿਓ ਸਭ ਤੋਂ ਪਹਿਲਾਂ, ਠੀਕ ਨਹੀਂ ਜੀ? ਜਿਹੜਾ ਕਿ ਸਾਰੇ ਅਫਸਰਾਂ ਨੇ ਕਹਿ ਦਿੱਤਾ ਹੋਇਆ ਰੱਦ ਹੈ, ਸੈਕਟਰੀ ਸਾਹਿਬ ਨੇ ਵੀ ਕਹਿ ਦਿੱਤਾ, ਜਿਨ੍ਹਾਂ ਨੇ ਕੰਪਲੀਸ਼ਨ ਦਾਇਰ ਕੀਤਾ ਸੀ ਉਹ ਅਫਸਰਾਂ ਦੇ ਨਾਮ ਭੇਜੋ ਸਾਡੇ ਕੋਲ। ਇਹ ਇਹਨਾਂ ਨੇ ਗਲਾਡਾ ਨੇ ਭੇਜੇ ਨਹੀਂ ਹਜੇ ਤੱਕ, ਸਵਾ ਸਾਲ ਹੋ ਗਿਆ। ਦੋ ਰਿਮਾਈਂਡਰ ਵੀ ਆ ਚੁੱਕੇ ਨੇ ਉਹਨਾਂ ਦੇ, ਦੁਬਾਰਾ ਵੀ ਚਿੱਠੀ ਆ ਚੁੱਕੀ ਇਹਨਾਂ ਨੂੰ ਕਿ ਬਈ ਤੁਸੀਂ ਕਿਉਂ। ਹੁਣ ਅਸੀਂ ਕੱਲ੍ਹ ਸੰਦੀਪ ਜੀ ਨੂੰ ਕਿਹਾ ਸੀ, ਸਰ ਤੁਸੀਂ ਭੇਜ ਦਿਓ ਹੈ ਜੀ ਉੱਥੇ ਨਾਮ ਉਹਨਾਂ ਦੇ, ਸਾਰੀਆਂ ਰਿਪੋਰਟਾਂ ਆਪਣੀਆਂ ਭੇਜ ਦਿਓ, ਤੁਹਾਡੇ ਏਟੀਪੀ ਸਾਹਿਬ ਸਾਰੇ ਤੁਹਾਡੀਆਂ ਰਿਪੋਰਟਾਂ, ਪੋਲੂਸ਼ਨ ਬੋਰਡ ਹਰ ਤਰ੍ਹਾਂ ਦੀ ਰਿਪੋਰਟ ਤੁਹਾਡੇ ਕੋਲ ਆ ਗਈ ਹੈ ਤੇ ਇਹਨੂੰ ਤੁਸੀਂ ਭੇਜ ਦਿਓ ਤੇ ਇਹਨਾਂ ਦਾ ਕੰਪਲੀਸ਼ਨ ਰੱਦ ਕਰੋਗੇ, ਫਿਰ ਕੰਪਨੀ ਸਾਰਾ ਕੰਮ ਕਰੇਗੀ ਸਾਰਾ।